ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੈਂ ਵੀਰਾਂ ਨੂੰ ਕਹੂੰਗਾ ਮਾੜਾ ਜਿਹਾ ਝਾਤੀ ਮਾਰ ਦਿਓ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਧੂਰਕੋਟ ਰਣਸੀਹ ਵਿੱਚ ਪੈਂਦੀਆਂ ਨੇ, ਜਿੱਥੇ ਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਆਸ਼ੀਰਵਾਦ ਨਾਲ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਵਲੰਟੀਅਰ ਜਿਹੜੇ ਰੁੱਖਾਂ ਦਾ ਟਰੱਕ ਭਰ ਕੇ ਲੈ ਕੇ ਆਏ ਨੇ। ਇਹ ਵੱਖ-ਵੱਖ ਟਰੱਕ ਵੱਖ-ਵੱਖ ਪਿੰਡਾਂ 'ਚ ਦੀ ਹੁੰਦਾ ਹੋਇਆ ਵੱਖ-ਵੱਖ ਪਿੰਡਾਂ 'ਚ ਦੀ ਹੁੰਦਾ ਹੋਇਆ ਟਰੱਕ ਪਿੰਡ ਧੂਰਕੋਟ ਰਣਸੀਹ ਪਹੁੰਚਿਆ ਵਾ। ਤੇ ਆਓ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਜਿਹੜਾ ਸਾਰਾ ਸਿਸਟਮ ਕਿਵੇਂ ਬੂਟੇ ਵੰਡੇ ਜਾਂਦੇ ਆ ਤੇ ਕਿਵੇਂ ਕਿਸ ਤਰ੍ਹਾਂ ਉਹ ਬੂਟਿਆਂ ਨੂੰ ਲਗਾਉਣ ਤੋਂ ਬਾਅਦ ਉਹਨਾਂ ਦਾ ਲਿਆ ਜਾਂਦਾ ਵਾ ਬਾਇਓਡਾਟਾ, ਕਿਸ ਤਰ੍ਹਾਂ ਆ ਇੱਥੇ ਉਹ ਇੱਧਰ ਦੀ ਆ ਜਾ ਵੀਰੇ, ਵੀਰੇ ਦੇਖਿਓ ਮਾੜਾ ਜਿਹਾ। ਪਿਛਲੇ ਕਈ ਦਿਨਾਂ ਤੋਂ ਮੈਡਮ ਕੰਚਨ ਗੁਪਤਾ ਜੀ, ਮੈਡਮ ਰਣਜੀਤ ਕੌਰ ਜੀ, ਇਹ ਸਾਰੀਆਂ ਸੇਵਾਵਾਂ ਨਿਭਾ ਰਹੇ ਨੇ। ਜਿਹੜੇ ਜਿਹੜੇ ਵੀ ਵਿਅਕਤੀਆਂ ਵੱਲੋਂ ਬੂਟੇ ਲਏ ਜਾਂਦੇ ਨੇ, ਉਹਨਾਂ ਬੂਟਿਆਂ ਦਾ ਲੈਣ ਬੂਟੇ ਲੈਣ ਵਾਲੇ ਪਰਿਵਾਰ ਦਾ ਨਾਮ, ਨੰਬਰ ਤੇ ਬੂਟਿਆਂ ਦੀ ਗਿਣਤੀ ਨੋਟ ਕੀਤੀ ਜਾਂਦੀ ਆ। ਉਸ ਤੋਂ ਬਾਅਦ ਉਹਨਾਂ ਨੂੰ ਪਰਚੀ ਦਿੱਤੀ ਜਾਂਦੀ ਆ। ਪਰਚੀ ਦੇਣ ਤੋਂ ਬਾਅਦ ਇਹ ਟਰੱਕ ਦੇ ਵਿੱਚ ਸੇਵਾਦਾਰ ਵਲੰਟੀਅਰ ਖੜੇ ਨੇ, ਜਿਹੜੇ ਕਿ ਪਰਚੀ ਦੇਖ ਕੇ ਸੰਗਤਾਂ ਨੂੰ ਬੂਟੇ ਦਿੰਦੇ ਨੇ। ਇਸ ਤੋਂ ਬਾਅਦ ਕੀ ਹੋਣਾ ਵੀ ਸੰਗਤਾਂ ਨੇ ਘਰਾਂ ਦੇ ਵਿੱਚ ਬੂਟੇ ਲੈ ਕੇ ਜਾਣੇ ਨੇ ਤੇ ਬੂਟੇ ਲੈ ਕੇ ਜਾਣ ਤੋਂ ਬਾਅਦ ਜਿਹੜਾ ਸਾਡੇ ਕੋਲ ਨੰਬਰ ਆਇਆ ਹੋਊਗਾ ਟੀਮ ਕੋਲੇ, ਉਹ ਨੰਬਰ ਤੇ ਪਰਿਵਾਰ ਨਾਲ ਗੱਲ ਕਰਕੇ ਉਸ ਬੂਟੇ ਦੀ ਫੋਟੋ ਮੰਗਾਈ ਜਾਣੀ ਆ। ਫੋਟੋ ਮੰਗਾਉਣ ਤੋਂ ਬਾਅਦ ਜੇ ਕੋਈ ਬੂਟੇ ਨੂੰ ਪ੍ਰੋਬਲਮ ਆਉਂਦੀ ਆ ਜਾਂ ਬੂਟਾ ਬਦਲਣ ਵਾਲਾ, ਤਾਂ ਉਹ ਵੀ ਪ੍ਰੋਵਾਈਡ ਕਰਵਾਇਆ ਜਾਵੇਗਾ। ਜੇ ਪਰਿਵਾਰ ਨੂੰ ਹੋਰ ਬੂਟੇ ਚਾਹੀਦੇ ਆ ਖੇਤ ਚਲਾਉਣ ਲਈ, ਘਰ ਚਲਾਉਣ ਲਈ, ਸ਼ਮਸ਼ਾਨ ਘਾਟ 'ਚ ਗੁਰਦੁਆਰਾ ਸਾਹਿਬ, ਪਾਰਕ ਬਣਾਉਣ ਲਈ ਜਾਂ ਮਾਈਕਰੋ ਫੋਰੈਸਟ ਲਗਾਉਣ ਲਈ ਬੂਟਿਆਂ ਦੀ ਲੋੜ ਹੋਵੇ, ਤਾਂ ਉਹ ਵੀ ਬੂਟੇ ਜਿਹੜੇ ਉਹ ਮੁਹੱਈਆ ਕਰਾਏ ਜਾਣਗੇ। ਤੇ ਹੁਣ ਤੁਹਾਨੂੰ ਪੰਚਾਇਤ ਸਾਡੇ ਨਾਲ ਪਿੰਡ ਧੂਰਕੋਟ ਦੀ ਖੜੀ ਆ, ਨਾਲ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਖੜੇ ਨੇ, ਸਾਂਝਾ ਭਾਈਚਾਰਾ ਕਲੱਬ ਦੇ ਸੇਵਾਦਾਰ ਖੜੇ ਨੇ ਤੇ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਮੈਂਬਰ ਖੜੇ ਨੇ। ਸਾਰਿਆਂ ਦਾ ਅਸੀਂ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਜਿਹੜੇ ਫੇਸਬੁੱਕ ਪੇਜ ਤੇ YouTube channel ਤੇ ਸਵਾਗਤ ਕਰਦੇ ਆ। ਤੇ ਬਾਬਾ ਜੀ, ਕਿਵੇਂ ਦਾ ਇਹ ਫੁਰਨਾ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਬੂਟੇ ਦੀ ਗੱਲ ਕਿਵੇਂ ਆਈ?
ਗੱਲਬਾਤ ਹੁੰਦੀਆਂ, ਗੱਲਾਂ ਬਾਤਾਂ ਸੁਣਦੇ ਹੀ ਆਏ ਵੀ ਪੰਜਾਬ ਦਾ ਇੰਨਾ ਮਾੜਾ ਹਾਲ ਆ, ਆਪਣਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਮਾੜਾ ਵਾ। ਉਹਦੇ ਕਰਕੇ ਸਾਡੇ ਧਿਆਨ ਚ ਆਈ, ਆਪਾਂ
ਜੁੜੇ ਜੁੜਨ ਦੀ ਗੱਲ ਆ। ਤੁਸੀਂ ਵੀ ਜਿੰਨੇ ਵੀ ਦੇਖ ਰਹੇ ਹੋ, ਜੁੜੋ। ਜੁੜੋਗੇ ਤਾਂ ਫੇਰ ਹੀ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਖਤਮ ਹੋਣ ਦੇ ਕਿਨਾਰੇ ਤੇ ਖੜਾ ਵਾ, ਉਹਨੂੰ ਤੁਸੀਂ ਉੱਪਰ ਪੰਜਾਹ ਫੁੱਟ ਤੇ ਲੈ ਕੇ ਆਵੋਗੇ। ਤੇ ਜਿਹੜਾ ਪੰਜਾਹ ਫੁੱਟ ਤੇ ਕਿਵੇਂ ਆਉਣਾ ਵਾ, ਉਹ ਤੁਸੀਂ ਪਿਛਲੀਆਂ ਸਾਡੀਆਂ ਵੀਡੀਓ ਪੇਜ ਦੇ ਉੱਤੇ ਕੱਢੋ ਤੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਸਾਰੀ ਡਿਟੇਲ ਦੇ ਵਿੱਚ। ਸਾਂਝਾ ਭਾਈਚਾਰਾ ਕਲੱਬ ਦੇ ਜੁੜੇ ਨੇ ਪ੍ਰਧਾਨ ਜੀ, ਬਾਈ ਜੀ ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੀਆਂ ਅੱਜ ਆਹ ਰੂਹਾਂ ਨੇ, ਇਹਨਾਂ ਦੇ ਵਿੱਚ ਆਪਾਂ ਰੱਬ ਨੂੰ ਦੇਖਦੇ ਹਾਂ। ਇਨਸਾਨੀਅਤ ਦੀ ਸੇਵਾ, ਕੁਦਰਤ ਦੀ ਸੇਵਾ, ਇਸ ਤੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ। ਤੁਹਾਡਾ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਤੁਸੀਂ ਸਪੈਸ਼ਲ ਰੁੱਖਾਂ ਵਾਸਤੇ ਲਾਤਾ ਤੇ ਇੱਥੋਂ ਤੱਕ ਪਹੁੰਚੇ ਆ। ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਰੁੱਖ ਪਾਲੇ ਆ। ਜਦੋਂ ਸਾਨੂੰ ਪਤਾ ਲੱਗਿਆ ਵੀ ਤੁਸੀਂ ਸਾਡੇ ਏਰੀਏ 'ਚ ਆ ਰਹੇ ਆ, ਸਾਨੂੰ ਵੀ ਖੁਸ਼ੀ ਚੜ੍ਹ ਗਈ ਵੀ ਅਸੀਂ ਵੀ ਇਹਨਾਂ ਰੂਹਾਂ ਦੇ ਦਰਸ਼ਨ ਕਰੀਏ। ਤੇ ਬਹੁਤ ਵਧੀਆ ਉਪਰਾਲਾ ਵਾ। ਇਹ ਘਰ ਘਰ ਤੱਕ ਬੂਟਾ ਪਹੁੰਚਾਉਣ ਵਾਲੀ ਗੱਲ ਆ। ਜੇ ਆਪਾਂ ਇਹਨੂੰ ਜਾਗਰਤੀ ਦੇਵਾਂਗੇ, ਜ਼ਰੂਰ ਇੱਕ ਦਿਨ ਮੰਜ਼ਿਲਾਂ ਤੇ ਪਹੁੰਚਾਂਗੇ। ਹਰ ਮਨੁੱਖ ਲਾਵੇ ਇੱਕ ਰੁੱਖ, ਲੱਖਾਂ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਹੋਣਗੇ ਰੁੱਖ। ਦੇਖੋ ਜੀ, ਇੱਕ ਇਨਸਾਨ ਇੱਥੋਂ ਧਰਤੀ ਤੇ ਜਾਂਦਾ, ਉਹ ਵੀ ਇੱਕ ਰੁੱਖ ਲੈ ਕੇ ਜਾਂਦਾ। ਰੁੱਖ ਤੋਂ ਬਿਨਾਂ ਉਹਦੀ ਮੁਕਤੀ ਨਹੀਂ। ਲੱਖ ਸਿਲੰਡਰ ਚੱਲ ਪਏ, ਪਰ ਇਹਨਾਂ ਬਿਨਾਂ ਆਪਣੀ ਜ਼ਿੰਦਗੀ ਨਹੀਂ ਹੈਗੀ। ਤੇ ਬਹੁਤ ਜ਼ਿੰਦਗੀ ਦੀ ਆਪਾਂ ਨੂੰ ਲੋੜ ਆ। ਆਪਾਂ ਕਹਿੰਦੇ ਆਪਾਂ ਪਹਿਲਾਂ ਆਪਦੇ ਤੋਂ ਸ਼ੁਰੂ ਕਰੋ, ਅਮਲ ਕਰੋ। ਜੇ ਆਪਾਂ ਅਮਲ ਕਰਾਂਗੇ ਫੇਰ ਹੀ ਦੂਸਰੇ ਨੂੰ ਕਹਿ ਸਕਦੇ ਆ। ਜੇ ਆਪਾਂ ਕੁਛ ਕਰਨਾ, ਦੂਜੇ ਨੂੰ ਕੀ ਕਵਾਂਗੇ? ਤੇ ਬਹੁਤ ਵਧੀਆ ਉਪਰਾਲਾ।
ਜਿਹੜਾ ਬਾਈ ਜੀ ਹੋਣਾ ਨੇ ਕਿਹਾ ਵੀ ਹਰ ਘਰ ਘਰ ਤੱਕ ਬੂਟਾ ਪਹੁੰਚਾਉਣ ਦਾ ਇਹ ਜਿਹੜਾ ਕਦਮ ਆ, ਇਹ ਬਾਬਾ ਜੀ ਹੋਣਾ ਦੇ ਮਨ ਦੇ ਵਿੱਚ ਵਿਚਾਰ ਸੀ ਵੀ ਹਰ ਘਰ ਇੱਕ ਰੁੱਖ। ਤੇ ਵਾਹਿਗੁਰੂ ਜ਼ਰੂਰ ਦੋ ਸ਼ਬਦ ਬੋਲੋ ਜੀ, ਜ਼ਰੂਰ ਬੋਲੋ।
ਇਹ ਸਾਰਾ ਉਪਰਾਲਾ ਇਹ ਸਤਪਾਲ ਸਿੰਘ ਉਹਨਾਂ ਦਾ ਏ, ਤੇ ਇਹਨਾਂ ਨੂੰ ਦੇਖ ਕੇ ਅਸੀਂ ਵੀ ਲੱਗੇ, ਇਹਨਾਂ ਦੇ ਨਾਲ ਜੁੜੇ ਆ, ਕਿਉਂਕਿ ਇਹ ਬਹੁਤ ਮਿਹਨਤ ਕਰ ਰਹੇ ਸੀਗੇ। ਸਾਨੂੰ ਵੀ ਲੱਗਿਆ ਵੀ ਅਸੀਂ ਵੀ ਯਾਰ ਕੁਛ ਨਾ ਕੁਛ ਪੰਜਾਬ ਲਈ ਕਰੀਏ ਬਾਹਰ ਬੈਠੇ। ਸੋ ਇਸ ਕਰਕੇ ਤਾਂ ਇਹਦੇ ਨਾਲ ਜੁੜੇ ਆ ਤਕਰੀਬਨ।
ਕੁਝ ਲੱਗਦਾ ਵੀ ਜਿਹੜਾ ਹਰ ਘਰ ਤੱਕ ਰੁੱਖ ਪਹੁੰਚਾਉਣ ਦਾ ਤੁਹਾਡਾ ਜਿਹੜਾ ਸੁਪਨਾ ਸੀਗਾ, ਤੁਸੀਂ ਦੇਖਿਆ ਸੀ, ਉਹ ਹੁਣ ਪੂਰਾ ਹੁੰਦਾ ਜਾ ਰਿਹਾ।
ਬਹੁਤ ਵਧੀਆ ਲੱਗ ਰਿਹਾ, ਬਹੁਤ ਲੋਕਾਂ ਦਾ ਉਤਸ਼ਾਹ ਦੇਖੋ, ਹਰ ਇੱਕ ਬੰਦਾ ਚਾਰ ਚਾਰ ਦਰਖਤ ਲਗਾ ਰਿਹਾ, ਇੱਕ ਨਹੀਂ ਚਾਰ ਚਾਰ ਲਗਾ ਰਿਹਾ। ਤੇ ਪੰਜਾਬ ਪੂਰਾ ਕਵਰ ਕਰਾਂਗੇ ਹੌਲੀ ਹੌਲੀ।
ਤੇ ਹੋਰ ਭਰਾਵਾਂ ਨੂੰ ਕੀ ਬੇਨਤੀ ਕਰੋਗੇ?
ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਐਨ ਆਰ I ਵੀਰ ਆ, ਘੱਟੋ ਘੱਟ ਆਪਾਂ ਆਪਣਾ ਆਪਣਾ ਪਿੰਡ ਡਾਊਟ ਕਰੋ। ਬਹੁਤਾ ਨਹੀਂ, ਦੋ ਪਿੰਡ ਨਹੀਂ ਕਰ ਸਕਦੇ, ਆਪੋ ਆਪਣਾ ਪਿੰਡ ਜ਼ਰੂਰ ਅਡਾਪਟ ਕਰੋ, ਤਾਂ ਕਿ ਆਪਾਂ ਫੇਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਤੇ ਸਰਪੰਚ ਸਾਹਿਬ ਬੈਠੇ, ਉਹਨਾਂ ਨਾਲ ਗੱਲਬਾਤ।
ਬਿਲਕੁਲ, ਆਪੋ ਆਪਣਾ ਪਿੰਡ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਜਿਹਨੂੰ ਵਾਹਿਗੁਰੂ ਨੇ ਕਿਰਪਾ ਕੀਤੀ ਆ, ਜ਼ਰੂਰੀ ਨਹੀਂ ਵੀ ਐਨ ਆਰ I ਭਰਾ ਤੇ ਜਿਹੜੇ ਪੰਜਾਬ ਦੇ ਵਿੱਚ ਵੀ ਬੈਠੇ ਆ, ਉਹ ਆਪਣੇ ਪਿੰਡ ਵਾਸਤੇ ਜ਼ਰੂਰ ਦਸ ਪੰਦਰਾਂ ਹਜ਼ਾਰ ਬੂਟੇ ਤੇ ਰੁਪਈਏ ਜ਼ਰੂਰ ਖਰਚੋ, ਤਾਂ ਕਿ ਪਾਲ ਕੇ ਲਗਾ ਕੇ ਆਪਾਂ ਆਪਣੀ ਆਬੋ ਹਵਾ ਨੂੰ ਘੱਟੋ ਘੱਟ ਆਪਦੇ ਪਿੰਡ ਜੋਗੀ ਆਕਸੀਜਨ ਤਾਂ ਆਪਾਂ ਜ਼ਰੂਰ ਪੈਦਾ ਕਰੀਏ। ਪਿੰਡ ਦੇ ਮੋਹਤਬਾਰ ਵਿਅਕਤੀ ਸਰਪੰਚ ਸਾਹਿਬ, ਮੈਂਬਰ ਸਾਹਿਬ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋ?
ਇਹ ਕਹਿੰਦੇ ਵੀ ਤੁਹਾਡਾ ਇਹ ਬਹੁਤ ਵੱਡਾ ਹਰਿਆਲੀ ਵਾਸਤੇ ਤੁਹਾਡਾ ਬਹੁਤ ਵੱਡਾ ਉਪਰਾਲਾ, ਕਿਉਂਕਿ ਇਹਦੇ ਨਾਲ ਹਰ ਬੰਦੇ ਨੂੰ ਆਕਸੀਜਨ ਹੋਰ ਹਰ ਵਾਤਾਵਰਨ ਵਾਸਤੇ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਰਿਹਾ ਹੈ, ਹਰ ਚੀਜ਼ ਦੇ ਵਿੱਚ ਪ੍ਰਦੂਸ਼ਣ ਹੋ ਰਿਹਾ। ਜੇ ਜ਼ਿਆਦਾ ਤੋਂ ਜ਼ਿਆਦਾ ਦਰਖਤ ਲੱਗੇ ਹੋਣਗੇ, ਇਹਦੇ ਨਾਲ ਬਾਰਿਸ਼ ਦੀ ਸੰਭਾਵਨਾ ਵੱਧਦੀ ਹੈ, ਪਿੰਡ ਵਿੱਚ ਹਰਿਆਲੀ ਵੱਧਦੀ ਹੈ, ਹਰਿਆਲੀ ਦੇ ਨਾਲ ਵਾਤਾਵਰਨ ਦੇ ਵਿੱਚ ਫਰਕ ਪੈਂਦਾ, ਗਰਮੀ ਨੂੰ ਰਾਹਤ ਮਿਲਦੀ ਹੈ। ਜਿਹੜੀ ਇਹ ਤੁਹਾਡੀ ਮਿਸ਼ਨ ਹੈ, ਇਹ ਸਾਡੇ ਵਾਸਤੇ ਬਹੁਤ ਹੀ ਲਾਹੇਵੰਦ ਹੈ। ਇਹ ਹਰ ਬੱਚੇ ਵਾਸਤੇ, ਹਰ ਆਦਮੀ ਵਾਸਤੇ, ਇਨਸਾਨ ਵਾਸਤੇ ਬਹੁਤ ਚੰਗੀ ਚੀਜ਼ ਹੈ। ਇਹ ਉਪਰਾਲਾ ਹਰ ਬੰਦਾ ਨਹੀਂ ਕਰਦਾ, ਇਹ ਉਪਰਾਲਾ ਕਿਸੇ ਕਿਸੇ ਦੇ ਹਿੱਸੇ 'ਚ ਆਉਂਦਾ। ਹਰ ਕੰਮ ਕਰਨ ਵਾਸਤੇ ਹਰੇਕ ਬੰਦਾ ਗੱਲਾਂ ਕਰਕੇ ਹਰ ਕਹਿ ਰਿਹਾ, ਪਰ ਕਰਨਾ ਬਹੁਤ ਔਖਾ।
ਗਰਾਊਂਡ ਲੈਵਲ ਤੇ ਕੰਮ ਕਰਨਾ, ਹਾਂ ਭਾਸ਼ਣਬਾਜ਼ੀ ਤਾਂ ਬਹੁਤ ਲੋਕ ਕਰਦੇ ਆ।
ਗਰਾਊਂਡ ਲੈਵਲ ਤੇ ਕੰਮ ਕਰਨਾ ਨਹੀਂ, ਭਾਸ਼ਣਬਾਜ਼ੀ ਸਾਰੇ ਬੰਦੇ ਕਰਦੇ। ਕਿਸੇ ਪਿੰਡ ਦੇ ਵਿੱਚ ਕੋਈ ਵੀ ਮਿਸ਼ਨ ਨੂੰ ਤਿਆਰ ਕਰਨ ਵਾਸਤੇ ਕਿਸੇ ਬੰਦੇ ਦੀ ਜ਼ਰੂਰਤ ਹੈ, ਕਿਸੇ ਵੀ ਸੰਸਥਾ ਚਲਾਉਣ ਵਾਸਤੇ ਕਿਸੇ ਨਾ ਕਿਸੇ ਆਦਮੀ ਦੀ ਜ਼ਰੂਰਤ ਹੈ। ਕੋਈ ਵੀ ਸੰਸਥਾ ਬਗੈਰ ਆਦਮੀ ਤੋਂ ਨਹੀਂ ਚੱਲਦੀ।
ਜੇ ਤੁਸੀਂ ਇਹ ਉਪਰਾਲਾ ਕਰਕੇ ਤੁਰੇ ਆ, ਆਪਦਾ ਕੰਮ ਛੱਡ ਕੇ ਤੁਰੇ ਆ, ਬਿਨਾਂ ਲਾਲਚ ਤੋਂ ਤੁਰੇ ਆ, ਤਾਂ ਇਹ ਲੋਕਾਂ ਵਾਸਤੇ ਕਿੰਨਾ ਲਾਹੇਵੰਦ ਚੀਜ਼ ਹੋਊ। ਸਾਡਾ ਇਹ ਕੰਮ ਹੈ ਵੀ ਜੇ ਅਗਰ ਜਿਹੜਾ ਬੂਟਾ ਅਸੀਂ ਲੈ ਕੇ ਗਏ ਇੱਥੋਂ, ਉਸ ਬੂਟੇ ਨੂੰ ਸਾਡਾ ਲਾ ਕੇ ਪਾਲ ਕੇ ਤਿਆਰ ਕਰਨ ਦੀ ਜ਼ਿੰਮੇਵਾਰੀ ਸਾਡੀ ਹੈ। ਜਿਹੜਾ ਤੁਸੀਂ ਇੰਨੀ ਇੰਨਾ ਉਪਰਾਲਾ ਤੁਸੀਂ ਸਾਡੇ ਵਾਸਤੇ ਲੈ ਕੇ ਆ ਰਹੇ ਹੋ ਕਿ ਅਸੀਂ ਅਗਰ ਬੂਟਾ ਇੱਥੋਂ ਲੈ ਕੇ ਚਲੇ ਗਏ ਤੇ ਜਾ ਕੇ ਅਸੀਂ ਕੌਲਿਆਂ ਰੱਖਤਾ, ਉਹਦਾ ਕੋਈ ਫਾਇਦਾ ਨਹੀਂ। ਮੈਂ ਕਹਿੰਦਾ ਵੀ ਜਿਹੜਾ ਬੰਦਾ ਇੱਥੇ ਬੂਟਾ ਲੈ ਕੇ ਗਿਆ, ਉਹ ਬੰਦਾ ਬੂਟੇ ਦੀ ਜ਼ਿੰਮੇਵਾਰੀ ਸਮਝੇ, ਮੈਂ ਬੂਟਾ ਲਾਇਆ, ਜਿੱਥੇ ਵੀ ਲਾਵਾਂ, ਸ਼ਮਸ਼ਾਨ ਘਾਟ ਆ, ਪਾਰਕ ਆ, ਗੁਰਦੁਆਰਾ ਸਾਹਿਬ ਹੈ, ਜਿੱਥੇ ਵੀ ਕਿਤੇ ਲਾਵਾਂਗੇ ਉਹਨੂੰ ਬੂਟੇ ਨੂੰ ਤਿਆਰ ਕਰਨ ਦੀ ਜ਼ਿੰਮੇਵਾਰੀ ਸਾਂਭਿਆ ਹੋਵੇ।
ਬਿਆਸੀ ਅੱਠ ਸੌ ਬਵੰਜਾ ਬਵੰਜਾ
ਕੋਈ ਵੀ ਕੰਮ ਬਿਨਾਂ ਜ਼ਿੰਮੇਵਾਰੀ ਤੋਂ ਨਹੀਂ ਹੋ ਸਕਦਾ। ਜਿਹੜਾ ਉਪਰਾਲਾ ਹਰੇਕ ਬੰਦਾ, ਗੱਲਾਂ ਲੋਕ ਸਾਰੇ ਕਰਦੇ ਆ ਵੀ ਮੈਂ ਕਰ ਦੂੰ, ਮੈਂ ਕਰ ਦੂੰ, ਪਰ ਕੰਮ ਕਰਨਾ ਬਹੁਤ ਔਖਾ ਹੈ, ਕਹਿਣਾ ਬਹੁਤ ਔਖਾ।
ਅੱਠ ਹਜ਼ਾਰ ਜੀ। ਕੰਮ ਕਰਨਾ ਬਹੁਤ ਵਧੀਆ ਗੱਲਾਂ ਬਾਈ ਜੀ ਹੁਣਾਂ ਨੇ ਕੀਤੀਆਂ ਵਾ।
ਇਹ ਉਪਰਾਲੇ
ਕੰਮ ਕਰਨਾ ਬਹੁਤ ਔਖਾ ਵਾ, ਕਹਿਣਾ ਤੇ ਕਿਸੇ ਤੇ ਉਂਗਲ ਚੱਕਣੀ ਬਹੁਤ ਸੌਖੀ ਆ ਜੀ।
ਉਹ ਬਹੁਤ ਛੋਟੀ ਆ।
ਬਹੁਤ ਧੰਨਵਾਦ ਜੀ। ਕੀ ਕਹੋਗੇ ਬਾਈ ਜੀ? ਜੀ ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੇ ਵਿੱਚ ਖੜੇ ਆ ਜੀ।
ਉਪਰਾਲਾ ਤੁਹਾਡਾ ਬਹੁਤ ਚੰਗਾ ਵੀਰੇ। ਆਪਾਂ ਪਹਿਲਾਂ ਹੀ ਸ਼ੁਰੂ ਇਹ ਕੰਮ ਤੋਂ ਕੀਤਾ ਗਿਆ, ਪਹਿਲਾਂ ਹੀ ਕੀਤਾ ਮੈਂ ਸਰਪੰਚੀ ਤੋਂ।
ਜੀ, ਤੁਸੀਂ ਹੁਣੇ ਸਰਪੰਚ ਬਣੇ ਹੋ, ਬਹੁਤ ਬਹੁਤ ਮੁਬਾਰਕਾਂ ਜੀ।
ਸਰਪੰਚ ਥੋੜੇ ਦਿਨ ਹੋਏ ਬਣੇ ਆ। ਹਾਂਜੀ ਹਾਂਜੀ, ਪਹਿਲਾਂ ਆਪਾਂ ਸ਼ੁਰੂਆਤ ਹੀ ਇਸ ਕੰਮ ਤੋਂ ਕੀਤੀ ਹੈ।
ਸਾਡੇ ਪਿੰਡ ਦੇ ਸਰਬਸੰਮਤੀ ਦੇ ਨਾਲ ਅਸੀਂ ਸ਼ੁਰੂਆਤ ਸਰਪੰਚੀ ਅਸੀਂ ਕੀਤੀ ਆ।
ਅੱਛਾ
ਸਾਡਾ ਇਹ ਬੱਚਾ ਹੈ, ਅਸੀਂ ਇਹਨੂੰ ਸਰਪੰਚੀ ਵਾਸਤੇ ਅਨਾਉਂਸ ਕਰਕੇ ਖੜਾ ਕੀਤਾ।
ਜੀ
ਸਾਰੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾਇਆ। ਸਰਪੰਚ ਬਣਾਉਣ ਤੋਂ ਬਾਅਦ ਸਰਪੰਚ ਦੀ ਚੋਣ ਕੀਤੀ, ਬਹੁਤ ਵਧੀਆ ਬੰਦਿਆਂ ਦੀ ਚੋਣ ਕੀਤੀ, ਯਾਨੀ ਉਹਦੇ ਵਿੱਚ ਬੰਦੇ ਜਿਹੜੇ ਬੰਦੇ ਕੰਮ ਕਰਨ ਵਾਲੇ ਬੰਦੇ, ਉਹਨਾਂ ਬੰਦਿਆਂ ਦੀ ਚੋਣ ਹੋਈ ਹੈ, ਨਾ ਕਿ ਟੋਟਲ ਪੂਰਾ ਕੀਤਾ ਗਿਆ, ਨਾ ਹੀ ਕਿਸੇ ਪਾਰਟੀ ਨਾਲ ਕੋਈ ਲਗਾਓ ਵਾਲਾ ਬੰਦਾ। ਸਾਰੀ ਪੰਚਾਇਤ ਜਿਹੜੀ ਆ ਸਾਰੀ ਨਵੀਂ ਚੁਣੀ, ਸਰਪੰਚ ਵੀ ਨਵਾਂ ਹੈ, ਸਾਰੀ ਪੰਚਾਇਤ ਵੀ ਨਵੀਂ ਹੈ। ਜੋ ਜੋ ਬੰਦਾ ਕੰਮ ਕਰੂਗਾ ਤਜਰਬਾ ਆਟੋਮੈਟਿਕ ਹੁੰਦਾ। ਇਹ ਤਾਂ ਬੇਸ ਬੰਦੇ ਦਾ ਬਣਦਾ, ਜਦੋਂ ਬੰਦਾ ਕੰਮ ਕਰਨਾ ਸ਼ੁਰੂ ਕਰੂ ਉਹਦਾ ਬੇਸ ਬਣ ਜਾਂਦਾ।
ਜੀ ਬਿਲਕੁਲ ਜੀ।
ਇਸ ਤਰੀਕੇ ਨਾਲ ਇਹ ਚੀਜ਼ਾਂ ਨੂੰ ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਉਪਰਾਲਾ, ਪਿੰਡ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਹੁੰਦੀ ਹੈ। ਇਹਦੇ ਨਾਲ ਇਹਨਾਂ ਬੰਦਿਆਂ ਦੇ ਨਾਲ ਸਰਪੰਚ ਬਣਿਆ ਬੰਦਾ ਗਾਂਹ ਐਤਕੀ ਗਾਂਹ ਬਣਿਆ, ਗਾਂਹ ਐਤਕੀ ਸਰਬਸੰਮਤੀ ਹੋਈ, ਅਗਲੀ ਵਾਰ ਵੀ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਪਿੰਡ ਸਰਬਸੰਮਤੀ।
ਇੱਥੇ ਇੰਨੇ ਕੰਮ ਹੋ ਜਾਣ ਵੀ ਅਗਲੀ ਵਾਰ ਵੀ ਸਭ ਸਰਬਸੰਮਤੀ ਹੋ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਆਹ ਬਾਕੀ ਇਹ ਕੰਮ ਨਾ ਆਪਾਂ ਸ਼ੁਰੂਆਤ ਹੀ ਇਸ ਕੰਮ ਤੋਂ ਕੀਤੀ ਸੀ ਪੌਦਿਆਂ ਤੋਂ ਹੀ।
ਕੀ ਹਾਂਜੀ ਜੀ
ਪਹਿਲਾਂ ਮੈਨੂੰ ਆਦਾ ਸੀ ਸਾਡੀ ਜੀ ਵੱਢੋ, ਚੌਂਕੀ ਵੰਡੋ, ਮੈਂ ਵੀ ਨਹੀਂ, ਆਪਾਂ ਪੌਦਿਆਂ ਦਾ ਪਹਿਲਾਂ ਵੰਡ ਕੇ ਦੇਖੋ।
ਜੀ।
ਆਪਾਂ ਤਿੰਨ ਸੌ ਪੌਦਾ ਲਿਆਂਦਾ ਸੀ, ਬਾਕੀ ਕਿਤਾਬਾਂ ਦੇ ਦਾਂਗੇ ਤਿੰਨ ਸੌ। ਮੈਂ ਵੀ ਕਿਹੜਾ ਇਹਨਾਂ ਕਰਕੇ ਦੇਖੋ ਗਾਂਹ ਦੇ ਕੀ ਬਣਦਾ, ਅੱਗੇ ਗਾਂਹ ਚੱਲਾਂਗੇ ਇਹਨਾਂ ਹੁਣ ਤੁਹਾਡਾ ਹੁਣ ਤੁਹਾਡਾ ਆ ਗਿਆ ਨਾਲ ਇਸ ਹਿਸਾਬ ਨਾਲ ਲੋਕਾਂ ਨੂੰ ਚੌਂਕ ਪੈ ਜੂ ਚੀਜ਼ ਦਾ ਗਾਂਹ ਅੱਗੇ।
ਹੁਣ ਪੰਦਰਾਂ ਸੌ ਤੁਹਾਡੀ ਭਾਵਨਾ ਸੀ ਤੇ ਪੰਦਰਾਂ ਸੌ ਸਤਾਰਾਂ ਸੌ ਬੂਟਾ ਤੁਹਾਡੇ ਪਿੰਡ 'ਚ ਹੋਰ ਆ ਗਿਆ। ਹੂੰ
ਕੋਈ ਗੱਲ ਨਹੀਂ, ਮਹਾਰਾਜ ਫੇਰ ਕਰਾ ਦੇ, ਫੇਰ ਕਰਾਂਗੇ, ਬਣਾਵਾਂਗੇ ਪੰਜ ਸੱਤ।
ਫੇਰ ਹੋ ਗਿਆ, ਫੇਰ ਹੋ ਗਿਆ। ਇੱਕ ਬੇਨਤੀ ਸਾਡੇ ਵੱਲੋਂ ਤੁਹਾਨੂੰ ਜ਼ਰੂਰ ਆ, ਪਿੰਡ ਦੀ ਜ਼ਮੀਨ ਪੰਚਾਇਤੀ ਜ਼ਮੀਨ ਕਿੰਨੀ ਆ?
ਹਜੇ ਤਾਂ ਮੈਨੂੰ ਢਾਈ ਕੁ ਕਿੱਲੇ ਤਿੰਨ ਦੱਸਦੇ ਆ ਸਾਰੇ ਹੀ ਇਹ ਟੋਟਲ ਸਾਰੀ ਕਢਾ ਕੇ ਨਾ, ਜਿੰਨੀ ਰੁਕੀ ਵੀ ਆ ਸਾਰੀ ਜ਼ਮੀਨ, ਬਾਕੀ ਕਰਕੇ ਜੁਗਾੜ ਗਾਂਹ ਜਿਵੇਂ ਅੱਗੇ ਹੋਊਗਾ ਉਹ ਹਿਸਾਬ ਨਾਲ ਕਰਾਂਗੇ।
ਅੱਛਾ ਜੀ ਜੀ। ਵਾਹਿਗੁਰੂ, ਇੱਕ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇੱਕ ਜੰਗਲ ਜਿਹੜਾ ਪੰਚਾਇਤੀ ਜ਼ਮੀਨ ਤੇ ਘੱਟੋ ਘੱਟ ਜ਼ਰੂਰ ਪਿੰਡ ਦੇ ਵਿੱਚ ਲਾਇਆ ਜਾਵੇ। ਜਿਹੜੇ ਆਪਣੇ ਵਿਰਾਸਤੀ ਬੂਟੇ ਆ ਜਿਹੜੇ ਖਤਮ ਹੋ ਰਹੇ ਆ, ਅਲੋਪ ਹੋ ਰਹੇ ਆ, ਉਹਨਾਂ ਨੂੰ ਲੱਭ ਕੇ ਲਿਆਉਣਾ ਸਾਡਾ ਕੰਮ ਆ ਤੇ ਉਹਨਾਂ ਨੂੰ ਲਵਾਉਣਾ ਤੁਹਾਡੇ ਪਿੰਡ ਦੇ ਵਿੱਚ ਸੰਭਾਲਣਾ ਤੁਹਾਡਾ ਕੰਮ ਆ।
ਜ਼ਰੂਰ ਵੀਰੇ ਫੁੱਲ ਚੜਾਵਾਂਗੇ, ਚੀਜ਼ ਤੁਹਾਡੀ ਕਹੀ ਵੀ ਹੈ, ਜ਼ਰੂਰ ਮੰਨਾਂਗੇ, ਜ਼ਰੂਰ ਫੁੱਲ ਚੜਾਵਾਂਗੇ ਇਹ ਚੀਜ਼ ਤੇ।
ਇਹ ਇਹ ਜ਼ਰੂਰ ਇੰਨਾ ਕੁ
ਪਰ ਤੇਰਾ ਮਾੜਾ ਜਿਹਾ ਸਾਰੀ ਕਲੀਅਰ ਪਤਾ ਲੱਗ ਜੇ ਚੀਜ਼ ਦਾ ਵੀ ਹੈ ਕਿੰਨੀ ਆਪਣੇ ਕੀ ਜੁਗਾੜ ਹੈ, ਉਹ ਹਿਸਾਬ ਨਾਲ ਜ਼ਰੂਰ ਕਰਾਂਗੇ।
ਬਿਲਕੁਲ ਜੀ। ਬਹੁਤ ਧੰਨਵਾਦ ਜੀ। ਕੀ ਕਹੋਗੇ ਬਾਈ ਜੀ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ।
ਧੰਨਵਾਦ।
ਧੰਨਵਾਦ।
ਹਾਂ।
ਬਾਈ।
ਜੀ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਬੂਟਿਆਂ ਦਾ ਲੰਗਰ ਐਡੀ ਦੂਰੋਂ ਲੋਕ ਲਾ- ਲਾਉਣ ਲਈ ਪਹੁੰਚੇ ਆ?
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਏਡੀ ਦੂਰੋਂ ਤੁਸੀਂ ਚੱਲ ਕੇ ਆਏ ਆ। ਅਸੀਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਅਸੀਂ ਪ੍ਰਮਾਤਮਾ ਨੂੰ ਅਰਦਾਸ ਕਰਦੇ ਵੀ ਤੁਸੀਂ ਐਂ ਪਿੰਡਾਂ ਦੇ ਵਿੱਚ ਬੂਟੇ ਵੰਡਦੇ ਰਹੋ ਤੇ ਪੰਜਾਬ ਜਿਹੜਾ ਆਪਣਾ ਹਰਿਆ ਭਰਿਆ ਹੋ ਜੇ ਤੇ ਬਾਹਰਲੇ ਮੁਲਕ ਵਾਲਾ ਕੰਮ ਹੋ ਜੇ ਆਪਣੇ ਦੇਸ਼ ਦੇ ਵਿੱਚ। ਜਿਵੇਂ ਗਰਮੀ ਪੈ ਰਹੀ ਹੈ ਪਿਛਲੀ ਵਾਰ ਪਈ ਐਤਕੀ ਵਾਰ ਵੀ ਉਹ ਆਪਾਂ ਨੂੰ ਸਿਸਟਮ ਥੋੜ੍ਹਾ ਜਿਹਾ ਘੱਟ ਜਾਵੇ। ਤੇ ਅਸੀਂ ਬੂਟੇ ਆ ਲੈ ਕੇ ਚੱਲੇ ਆ ਤੇ ਅਸੀਂ ਬੂਟੇ ਲਾਵਾਂਗੇ ਬਾਈ। ਸਾਨੂੰ ਅਸੀਂ ਦਿਲਚਸਪੀ, ਤੁਸੀਂ ਆਹ ਲੋਕਾਂ ਦਾ ਇਕੱਠ ਦੇਖਿਆ ਹਨਾ, ਇਹ ਬਹੁਤ ਲੋਕਾਂ ਨੂੰ ਸਾਨੂੰ ਸਾਨੂੰ ਅੱਜ ਬੜੀ ਖੁਸ਼ੀ ਹੋਈ ਇੱਥੇ ਜਾ ਕੇ ਦੇਖ ਕੇ ਆਹ ਹਨਾ ਵੀ ਲੋਕ ਜਿਹੜੇ ਅੰਦਰੋਂ ਆਵੇ ਦਿਲਚਸਪੀ ਲੈ ਕੇ ਇਹ ਬੂਟੇ ਲੈਣ ਆਏ ਆ ਤੇ ਇਹ ਬੂਟੇ ਅਸੀਂ ਲੈ ਕੇ ਵੀ ਚੱਲੇ ਆ ਤੇ ਇਹਨਾਂ ਨੂੰ ਪਾਲਾਂਗੇ ਵੀ ਅਸੀਂ ਤੇ ਪਾਲ ਕੇ ਤੇ ਅਸੀਂ ਇਹਨਾਂ ਦੇ ਫਲ ਖਾਵਾਂਗੇ। ਤੇ ਤੁਹਾਡਾ ਬਾਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਜਨੂਨ ਆ, ਜੋਸ਼ ਆ ਰਣਸੀਹ ਪਿੰਡ ਵਾਲਿਆਂ ਦੇ ਵਿੱਚ। ਬਾਈ ਜੀ ਖੜੇ ਆ। ਬਾਈ ਜੀ, ਬੂਟੇ ਪ੍ਰਾਪਤ ਕੀਤੇ ਆ, ਕੀ ਕਹੋਗੇ, ਕਿਵੇਂ ਦਾ ਲੱਗ ਰਿਹਾ, ਕੀ ਕੀ ਮਹਿਸੂਸ ਹੋ ਰਿਹਾ?
ਮੈਂ ਕਿਹਾ ਮੇਰਾ ਨਾਂ ਲੈਣੇ, ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ।